ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਲੌਗ। ਕੋਸ਼ਿਸ਼ ਕਰਦੇ ਹਾਂ ਵੀ ਵਧੀਆ ਤੋਂ ਵਧੀਆ ਬਲੌਗ ਬਣਾਇਆ ਕਰੀਏ, ਪਰ ਮੈਨੂੰ ਲੱਗਦਾ ਨਹੀਂ ਵਧੀਆ ਬਣੂਗਾ, ਪਰ ਤੁਸੀਂ ਦੇਖਦੇ ਹਾਂ ਆਪਾਂ ਕੀ ਗੱਲਬਾਤ ਹੈ। ਆਪਾਂ ਅੱਜ ਰੱਖਦੇ ਹਾਂ ਪੰਛੀਆਂ ਨੂੰ ਜਿਹੜਾ ਪਾਣੀ ਆ, ਗਰਮੀ ਬਹੁਤ ਜ਼ਿਆਦਾ ਪੈਂਦੀ ਹੈ ਨਾ ਬਈ। ਆਪਣੇ ਘਰਾਂ 'ਚ ਆਮ ਕੁੱਜੇ ਪਏ ਹੁੰਦੇ ਆ, ਆਪਣੇ ਵੀ ਗੇਟ 'ਤੇ ਦੋ ਪਏ ਸੀਗੇ, ਇੱਕ ਅੱਧਾ ਆਪਾਂ ਹੋਰ ਭਾਲ ਦਿਆਂਗੇ। ਅਤੇ ਇਹ ਤੋਂ ਬਾਅਦ 'ਚ ਆਪਣਾ ਇੱਥੇ ਬੱਠਲ ਪਾਣੀ ਦਾ ਭਰਿਆ ਪਿਆ ਇੱਕ, ਦੋ ਤਿੰਨ ਬਰਤਨ ਆਪਣੇ ਉੱਧਰ ਵੀ ਪਏ ਨੇ ਨਾ, ਕਿਉਂਕਿ ਗਰਮੀ ਵਾਲੀ ਆ ਯਾਰ, ਆਪਾਂ ਤਾਂ ਇਨਸਾਨ ਆ ਹੈ ਨਾ, ਪਾਣੀ ਪੀ ਲੈਣਾ ਚੱਕ ਕੇ ਤੇਹ ਲੱਗਦੀ ਆ। ਤਾਂ ਜਿਹੜੇ ਪੰਛੀ ਆ ਵਿਚਾਰੇ ਜਾਂ ਕੋਈ ਜਾਨਵਰ ਆ, ਉਹ ਪਾਣੀ ਪੀਣ ਬਹੁਤ ਦਿੱਕਤ ਮੰਨਦੇ ਹੈਗੇ।
ਕਿਉਂਕਿ ਪਾਣੀ ਬਈ ਜਿਹੜਾ।
ਜਿਹੜਾ ਅੰਡਰਗਰਾਊਂਡ ਹੋ ਗਿਆ ਨਾ, ਖੇਤਾਂ ਖੂਤਾਂ 'ਚ ਵੀ ਅੱਗੇ ਤਾਂ ਪਾਣੀ ਚਲੋ ਬਾਹਰ ਹੁੰਦਾ, ਖਾਲਾਂ ਖੱਬਿਆਂ 'ਚ ਹੁੰਦਾ, ਅੱਜ ਕੱਲ੍ਹ ਸਾਰੀ ਪਾਈਪਲਾਈਨ ਪੈ ਚੁੱਕੀ ਆ ਬਈ। ਅਤੇ ਆਪਾਂ ਕੋਸ਼ਿਸ਼ ਕਰਦੇ ਹਾਂ ਨਾ, ਆਪਾਂ ਕੋਈ ਬਾਹਲੇ ਵੱਡੇ ਦਾਨੀ ਤਾਂ ਹੈ ਨਹੀਂ ਨਾ, ਵੀ ਇੰਨਾ ਕੁ ਤਾਂ ਆਪਾਂ ਕਰ ਸਕਦੇ ਹਾਂ। ਇੱਕ ਰੱਬ ਨੇ ਆਪਣੇ ਹੱਥ ਪੈਰ ਲਾਏ ਆ, ਆਪਾਂ ਦੋ ਕੁੱਜੇ ਪਾਣੀ ਦੇ ਭਰ ਲਏ ਬਈ, ਇਹਨਾਂ ਨੂੰ ਫੁੱਲ ਭਰ ਲੈਣੇ ਆਪਾਂ। ਆਪਣੇ ਉਹ ਉੱਧਰ ਸਾਹਮਣੇ ਉੱਧਰ ਇੱਕ ਘਰ ਪਿਆ ਹੈਗਾ, ਵਿਹਲਾ ਘਰ ਪਿਆ, ਉਹਦੇ ਵਿੱਚ ਨਾ ਬਾਲੇ ਬੂਲੇ ਜਿਹੇ ਪੁਰਾਣੇ ਆ ਹੈ ਨਾ, ਉਹਦੇ ਚਿੜੀਆਂ ਬਹੁਤ ਜ਼ਿਆਦਾ ਨੇ, ਕਾਲੀਆਂ ਚਿੜੀਆਂ ਜਾਂ ਆਪਣੀਆਂ ਦੇਸੀ ਚਿੜੀਆਂ ਹੁੰਦੀਆਂ ਨੇਗੀਆਂ, ਉਹਨਾਂ ਨੇ ਬੱਚੇ ਵੀ ਕੱਢ ਰੱਖੇ ਉੱਥੇ ਬਹੁਤ ਜ਼ਿਆਦਾ। ਅਤੇ ਉਹਨਾਂ ਨੂੰ ਪਾਣੀ ਦੀ ਦਿੱਕਤ ਬਹੁਤ ਆਉਂਦੀ ਹੈ, ਕਿਉਂਕਿ ਟੂਟੀ ਆਉਂਦੀ ਬਈ ਪਾਣੀ ਦੋ ਦਸ ਕੁ ਮਿੰਟ ਜਾਂ ਗਰਮੀ ਦਾ ਇੰਨਾ ਬੁਰਾ ਹਾਲ ਹੈ ਬਈ, ਅੱਧਾ ਘੰਟਾ ਜਿਹੜਾ ਪਾਣੀ ਮਸਾਂ ਰਹਿੰਦਾ ਖਾਲੀਆਂ ਖੂਲੀਆਂ 'ਚ, ਸੁੱਕ ਜਾਂਦਾ ਗਾ। ਅਤੇ ਇੱਥੇ ਗਿੱਝੇ ਹੋਏ ਸਾਰੇ ਜਾਨਵਰ ਹੈ ਨਾ ਪਾਣੀ ਪੀਣ ਵਾਸਤੇ। ਆਹ ਦੇਖੋ ਪਾਣੀ ਸੁੱਕ ਗਿਆ ਇਹਨਾਂ 'ਚੋਂ। ਗਰਮੀ ਬਈ ਇੰਨੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈਗਾ। ਅਤੇ ਆਪਾਂ ਕੀ ਇੱਥੇ ਰੱਖ ਦਿੰਦੇ ਹੈਗੇ ਪਾਣੀ ਜਿਹੜਾ। ਆਪਣੇ ਡੇਕ 'ਚ ਵੀ ਬਹੁਤ ਚਿੜੀਆਂ ਚੁੜੀਆਂ ਜਾਨਵਰ ਵਾਧੂ ਰਹਿੰਦੇ ਨੇ, ਹੋਰ ਵੀ ਜਿਹੜੇ ਪੰਛੀ ਆ ਵਿਚਾਰੇ ਹੈ ਨਾ। ਅਤੇ ਇਹ ਤੋਂ ਬਾਅਦ 'ਚ ਕੀ ਕਰਦੇ ਆਪਾਂ, ਇਹਦੇ ਕੋਲ ਇੱਟ ਰੱਖ ਦਿੰਦੇ ਹਾਂ ਵੀ ਇਹਦੇ ਉੱਪਰ ਬਹਿ ਕੇ ਪਾਣੀ ਜਿਹੜਾ ਆਰਾਮ ਨਾਲ ਪੀ ਸਕਣ। ਚਲੋ ਹੁਣ ਆਪਾਂ ਚੱਲਦੇ ਆਂਗੇ ਕੋਠੇ 'ਤੇ, ਕੋਠੇ 'ਤੇ ਵੀ ਰੱਖਣਾ ਜ਼ਰੂਰੀ ਹੈ ਪਾਣੀ। ਉਹ ਮਾਤਾ ਜੀ ਕਹਿ ਗਏ, ਕਹਿੰਦੇ ਆਪਣਾ ਇੱਕ ਕੁੱਜਾ ਪਿਆ, ਦੇਖੋ ਇਸ਼ਾਰਾ ਕਰਕੇ ਕਹਿੰਦੇ ਵੀ ਕੀ ਭਰਦੀ, ਚਲੋ ਆਪਾਂ ਉਹ ਵੀ ਚੱਕਾਂਗੇ। ਬਾਕੀ ਹੋਰ ਐਕਸਟਰਾ ਪੀਪੀਆਂ ਪੂਪੀਆਂ ਆਪਣੇ ਘਰੇ ਵਾਧੂ ਪਈਆਂ ਹੁੰਦੀਆਂ ਨੇ ਬਈ ਹੈ ਨਾ, ਲੱਗਦਾ ਕੁਛ ਨਹੀਂ, ਸਿਰਫ ਤਿੰਨ ਚਾਰ ਮਿੰਟ ਲੱਗਦੇ ਆ ਬਈ। ਇਹ ਆਪਾਂ ਇੱਕ ਕੁੱਜਾ ਜਿਹੜਾ ਚੱਕਿਆ, ਕਿਉਂਕਿ ਕੋਠੇ 'ਤੇ ਵੀ ਜਾਨਵਰ ਕਬੂਤਰ ਕਬਾਤਰ ਵਗੈਰਾ ਬਹੁਤ ਕੁਛ ਆਉਂਦਾ ਨਾ। ਹੁਣ ਆਪਾਂ ਚੱਲੇ ਹਾਂ ਕੋਠੇ 'ਤੇ ਪਾਣੀ ਰੱਖਣ। ਅੱਜ ਅੱਜ ਆਪਣਾ ਸੁੱਤਾ ਪਿਆ ਖਾ ਕੇ ਰੋਟੀਆਂ, ਮੋਬਾਇਲ ਦੇਖਣ ਲੱਗ ਰਿਹਾ ਹੈਗਾ। ਚੱਲਦੇ ਆਪਾਂ ਪੌੜੀਆਂ 'ਤੇ ਬਈ। ਬਲੌਗ ਬਣਾਉਣੇ ਔਖੇ ਲੱਗਦੇ ਆ ਬਈ ਯਾਰ, ਬੋਲਣਾ ਬਹੁਤ ਕਰਨਾ ਔਖਾ ਹੁੰਦਾ ਨਾ। ਤਾਂ ਜਿਵੇਂ ਤੁਹਾਡਾ ਆਪਣਾ ਭਾਈਆਂ ਦਾ ਪਿਆਰ ਆ ਯਾਰ, ਤਾਂ ਆਪਾਂ ਕੋਈ ਨਾ ਕੋਈ ਵੀਡੀਓ ਜ਼ਰੂਰ ਪਾਉਂਦੇ ਰਵਾਂਗੇ ਨਾ। ਅਤੇ ਆਪਾਂ ਨੂੰ ਚੜ੍ਹ ਗਏ ਕੋਠੇ ਦੇ ਉੱਪਰ ਬਈ, ਉੱਥੇ ਕਬੂਤਰ ਕਬੂਤਰ ਬਹੁਤ ਉੱਡੇ ਫਿਰਦੇ ਆ। ਉਹ ਸਾਹਮਣੇ ਡਾਕਟਰ ਦਾ ਘਰ ਆ ਗਿਆ, ਆਪਣਾ ਪਿੰਡ ਆ ਬਈ, ਆਪਣੇ ਪਿੰਡ ਦਾ ਦ੍ਰਿਸ਼ ਆ ਦੇਖੋ।
ਅਤੇ ਆਪਾਂ ਹੁਣ ਇੱਥੇ ਪਾਣੀ ਇੱਕ ਜਗ੍ਹਾ 'ਤੇ ਰੱਖ ਦਿੰਦੇ ਹਾਂ ਕਿਤੇ ਨਾ ਕਿਤੇ। ਇਹ ਕੁੱਜਿਆਂ 'ਚ ਆਪਾਂ ਪਾਣੀ ਤਾਂ ਰੱਖਿਆ ਵੀ ਠੰਡਾ ਰਹਿੰਦਾ ਯਾਰ, ਪੀਪੀਆਂ ਪੂਪੀਆਂ 'ਚ ਪਾਣੀ ਗਰਮ ਹੋ ਜਾਂਦਾ ਗਾ, ਹੈ ਨਾ। ਮੈਂ ਕਿਹਾ ਖੂੰਜੇ 'ਤੇ ਰੱਖਤਾ, ਝਲਕ ਪੈਂਦੀ ਉੱਪਰੋਂ ਪਾਣੀ ਦੀ ਤਾਂ ਪੰਛੀ ਪਛਾਣ ਜਾਂਦੇ ਨੇ। ਸਾਹਮਣੇ ਉਹ ਦੇਖੋ, ਇੱਟਾਂ 'ਤੇ ਚਿੜੀਆਂ ਬੈਠੀਆਂ ਸੀਗੀਆਂ। ਉਹ ਘਰੇ ਵੀ ਚਿੜੀਆਂ, ਉਹ ਕੜੀਆਂ ਛੱਤ ਆ, ਉੱਥੇ ਵੀ ਬਹੁਤ ਨੇਗੀਆਂ ਬਾਗਲ 'ਚ ਉਹਨਾਂ ਦੇ। ਅਤੇ ਆਪਾਂ ਹੁਣ ਇੱਕ ਚੱਕਦੇ ਹਾਂ, ਇੱਕ ਅੱਧਾ ਰੋੜਾ ਇੱਥੋਂ, ਇੱਟ ਭਾਲਦੇ ਹਾਂ ਕੋਈ ਆ, ਤਾਂ ਕਿ ਉਹ ਉੱਪਰ ਬੈਠ ਕੇ ਆਰਾਮ ਨਾਲ ਪਾਣੀ ਪੀ ਸਕਣ। ਉਹ ਰੋੜਾ ਲੱਭ ਗਿਆ ਨਿੱਕਾ ਜਿਹਾ। ਚਲੋ ਕਾਟੋ ਕੂਟੋ ਹੁੰਦੀ ਹੈ ਯਾਰ, ਕੋਈ ਕੋ ਹੋਰ ਵੀ ਜਾਨਵਰ ਹੁੰਦੇ ਆ ਨਾ, ਇੱਥੋਂ ਆਸਾਨੀ ਨਾਲ ਪਾਣੀ ਪੀ ਸਕਣਗੇ ਵੀ। ਆਪਾਂ ਨੂੰ ਟਾਈਮ ਦੋ ਤਿੰਨ ਮਿੰਟ ਲੱਗਿਆ। ਸਹੁੰ ਖਾ ਕੇ ਤੁਸੀਂ ਦੱਸੋ ਬਈ ਕਿਹਨੇ ਕਿਹਨੇ ਪਾਣੀ ਰੱਖਿਆ ਹਜੇ ਤੱਕ? ਮੈਂ ਤੀਜੀ ਚੌਥੀ ਵਾਰੀ ਰੱਖ ਰਿਹਾ ਪਾਣੀ। ਇਹ ਤੋਂ ਬਾਅਦ 'ਚ ਹੁਣ ਰੂਟੀਨ ਬਣਾਉਣਾ ਵੀ ਡੇਲੀ ਰੱਖਿਆ ਕਰਾਂਗੇ, ਠੀਕ ਹੈ। ਤੁਸੀਂ ਵੀ ਦੱਸੋ, ਕਸਮ ਖਾ ਕੇ ਦੱਸੋ ਬਈ ਵੀ ਰੱਖਿਆ ਕਿ ਨਹੀਂ ਰੱਖਿਆ ਪਾਣੀ। ਸੋਚਦੇ ਆਪਾਂ ਬਹੁਤ ਵਾਰੀ ਆ, ਮੈਂ ਵੀ ਕਈ ਦਿਨ ਹੋ ਗਏ ਸੋਚਣ ਲੱਗ ਰਿਹਾ ਸੀਗਾ, ਪਰ ਦੋ ਦਿਨ ਹੋ ਗਏ ਰੱਖਦੇ ਨੂੰ। ਅੱਜ ਮੈਂ ਬਲੌਗ ਬਣਾ ਲਿਆ, ਮੈਂ ਚੱਲ ਹੋਰ ਭਾਈਆਂ ਨੂੰ ਵੀ ਦੱਸ ਦਿੰਦੇ ਆਪਾਂ, ਕਿਉਂਕਿ ਆਪਾਂ ਕਹਿੰਦੇ ਯਾਰ ਫਲਾਨਾ ਬਥੇਰਾ ਪਾਣੀ ਪਿਆ, ਉੱਥੋਂ ਪੀ ਲੈਣਗੇ, ਉੱਥੋਂ ਪੀ ਲੈਣਗੇ, ਪਰ ਇਹੋ ਜਿਹਾ ਕੁਛ ਨਹੀਂ ਹੁੰਦਾ। ਪਾਣੀ ਇੰਨਾ ਕੁ ਤੁਹਾਨੂੰ ਪਤਾ ਹੀ ਹੈ, ਗਰਮੀ ਇੰਨੀ ਜ਼ਿਆਦਾ ਵੀ।